ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਜਿਸ ਵਿਸ਼ੇ ਦੇ ਉੱਤੇ ਗੱਲ ਕਰਨੀ ਆ, ਉਹ ਸਿੱਖ ਇਤਿਹਾਸ ਦਾ ਬਹੁਤ ਹੀ ਮਹੱਤਵਪੂਰਨ ਪੱਖ ਹੈ, ਸ਼ਹੀਦਾਂ ਦੇ ਨਾਲ ਜੁੜਿਆ ਹੋਇਆ ਹੈ, ਗੁਰਦੁਆਰਿਆਂ ਦੀ ਸੇਵਾ ਸੰਭਾਲ ਦੇ ਨਾਲ ਜੁੜਿਆ ਹੋਇਆ ਹੈ। ਰੋਜ਼ ਅਰਦਾਸ ਦੇ ਵਿੱਚ ਉਹਨਾਂ ਮਰਜੀਵੜਿਆਂ ਨੂੰ ਚੇਤੇ ਕੀਤਾ ਜਾਂਦਾ ਹੈ ਜਿਨ੍ਹਾਂ ਨੇ ਗੁਰਦੁਆਰਿਆਂ ਦੀ ਸੇਵਾ ਸੰਭਾਲ ਵਾਸਤੇ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸੁਆਸਾਂ ਦੇ ਸੰਗ ਨਿਭਾਈ। ਆਪਾਂ ਨੂੰ ਪਤਾ ਹੈ ਵੀ ਇੱਕ ਲੰਮਾ ਸਮਾਂ ਖਾਲਸੇ ਨੂੰ ਜੰਗਾਂ ਯੁੱਧਾਂ ਦੇ ਵਿੱਚ ਗੁਜ਼ਾਰਨਾ ਪਿਆ ਤੇ ਉਦੋਂ ਜਿਹੜੀਆਂ ਧਰਮਸ਼ਾਲਾਵਾਂ ਸਨ ਉਹਨਾਂ ਦੀ ਸੇਵਾ ਹੈ ਜਿਹੜੀ ਉਹ ਉਦਾਸੀ, ਨਿਰਮਲੇ, ਸੇਵਾ ਪੰਥੀ ਤੇ ਹੋਰ ਕਈ ਸੰਪਰਦਾਵਾਂ ਦੇ ਜਿਹੜੇ ਸੱਜਣ ਸਨ ਉਹ ਬਹੁਤ ਹੀ ਸੋਹਣੇ ਤੇ ਸੁਚੱਜੇ ਢੰਗ ਦੇ ਨਾਲ ਕਰ ਰਹੇ ਸਨ। ਇੱਕ ਬੰਨੇ ਹਰ ਰੋਜ਼ ਸ਼ਹਾਦਤਾਂ ਹੋ ਰਹੀਆਂ ਸਨ, ਦੂਸਰੇ ਬੰਨੇ ਇਹਨਾਂ ਸ਼ਹੀਦਾਂ ਦੇ ਕਾਫਲੇ ਦੇ ਵਿੱਚ ਸ਼ਾਮਲ ਹੋਣ ਦੇ ਲਈ ਨਵੀਂ ਪਨੀਰੀ ਹੈ ਜਿਹੜੀ ਉਹ ਇਹਨਾਂ ਸੱਜਣਾਂ ਦੇ ਦੁਆਰਾ ਹੀ ਤਿਆਰ ਕੀਤੀ ਜਾ ਰਹੀ ਸੀਗੀ। ਪੰਜਾਬ ਵਿੱਚ ਖਾਲਸੇ ਦਾ ਰਾਜ ਹੋਇਆ ਤੇ ਸਭ ਤੋਂ ਪਹਿਲਾਂ ਖਾਲਸੇ ਨੇ ਆਪਣੇ ਘਰ ਬਣਾਉਣ ਦੇ ਨਾਲੋਂ ਵੀ ਪਹਿਲਾਂ ਗੁਰੂ ਘਰਾਂ ਦੇ ਵੱਲ ਤਵੱਜੋ ਦਿੱਤੀ ਤੇ ਜਿੱਥੇ ਜਿੱਥੇ ਜੋ ਬਣਿਆ ਸਰਿਆ ਜ਼ਮੀਨ ਜਾਇਦਾਦ ਦੇ ਰੂਪ ਦੇ ਵਿੱਚ ਉਹ ਗੁਰਧਾਮਾਂ ਦੇ ਨਾਮ ਜ਼ਰੂਰ ਲਗਾਇਆ ਤਾਂ ਕਿ ਉੱਥੋਂ ਦੇ ਪ੍ਰਬੰਧ ਨੂੰ ਸੁਚੱਜੇ ਢੰਗ ਦੇ ਨਾਲ ਚਲਾਇਆ ਜਾ ਸਕੇ। ਪਰ ਕਈ ਵਾਰੀ ਮਾਇਆ ਦਾ ਬਹੁਤਾ ਵਹਾਅ ਵੀ ਹੈ ਜਿਹੜਾ ਉਹ ਵਿਗਾੜ ਪੈਦਾ ਕਰ ਦਿੰਦਾ ਹੈ। ਨਨਕਾਣਾ ਸਾਹਿਬ ਜਨਮ ਸਥਾਨ ਜਿਹੜਾ ਸੀਗਾ, ਇਹਦੇ ਨਾਲ ਬਹੁਤ ਵੱਡੀ ਜ਼ਮੀਨ ਦਾ ਟੁਕੜਾ ਹੈ ਜਿਹੜਾ ਉਹ ਸਰਕਾਰ ਰਣਜੀਤ ਸਿੰਘ ਹੁਣਾਂ ਨੇ ਲਵਾਇਆ ਸੀਗਾ ਅਠਾਰਾਂ ਸੌ ਅਠਾਰਾਂ ਤੋਂ ਬਾਅਦ। ਤਕਰੀਬਨ ਹਜ਼ਾਰਾਂ ਏਕੜ ਜ਼ਮੀਨ ਸੀ ਉਹ। ਪਹਿਲਾਂ ਸਭ ਕੁਝ ਠੀਕ ਚੱਲਦਾ ਰਿਹਾ, ਖਾਲਸਾ ਰਾਜ ਵੀ ਚਲਾ ਗਿਆ, ਹੌਲੀ ਹੌਲੀ ਊਣਤਾਈਆਂ ਆਉਣੀਆਂ ਸ਼ੁਰੂ ਹੋ ਗਈਆਂ, ਜਿੱਥੇ ਹੋਰ ਵੀ ਕਈ ਜਗ੍ਹਾ ਤੇ ਮਹੰਤਾਂ ਚ ਆਈਆਂ ਸਨ। ਇੱਥੇ ਪਹਿਲਾਂ ਦੋ ਮਹੰਤ ਨੇ ਨਰੈਣੂ ਤੋਂ, ਇੱਕ ਸਾਧੂ ਦਾਸ, ਇੱਕ ਕਿਸ਼ਨ ਦਾਸ। ਕਿਸ਼ਨ ਦਾਸ ਦਾ ਨਾਮ ਤੇ ਤੁਸੀਂ ਅੱਜ ਵੀ ਪੜ੍ਹ ਸਕਦੇ ਹੋ ਬਕਾਇਦਾ। ਜਦੋਂ ਨਨਕਾਣਾ ਸਾਹਿਬ ਆਪਾਂ ਜਾਈਏ ਤੇ ਜਿਹੜੀ ਉਹ ਦਰਸ਼ਨੀ ਡਿਉਢੀ ਹੈਗੀ ਹੈ, ਉਹਦੀ ਜਿਹੜੀ ਚੁਗਾਠ ਹੈ ਨਾ, ਉਹਦੇ ਉੱਤੇ ਅੱਜ ਵੀ ਕਿਸ਼ਨ ਦਾਸ ਮਹੰਤ ਦਾ ਨਾਮ ਲਿਖਿਆ ਹੋਇਆ ਜੇ। ਸੋ ਇਹ ਦੋਨੇ ਮਹੰਤ ਹੈ ਜਿਹੜੇ ਇਹ ਬੜੇ ਵਿਭਚਾਰੀ ਕਿਸਮ ਦੇ ਸਨ, ਮਾੜੇ ਅਖਲਾਕ ਦੇ ਸਨ, ਗੁਰੂ ਆਸ਼ੇ ਤੋਂ ਡਿੱਗੇ ਹੋਏ ਜੀਵਨ ਵਾਲੇ ਸਨ। ਲੋਕ ਇਹਨਾਂ ਤੋਂ ਕਾਫੀ ਤੰਗ ਪਰੇਸ਼ਾਨ ਵੀ ਸਨ। ਇਹਨਾਂ ਨੇ ਗੁਰੂ ਘਰ ਦੇ ਅੰਦਰ ਕਾਫੀ ਵੱਡੀ ਪੱਧਰ ਦੇ ਉੱਤੇ ਜਿਹੜੀ ਬੇਅਦਬੀ ਆ ਉਹ ਕੀਤੀ ਮਰਿਆਦਾ ਦੀ।
ਦੋਨੇ ਭੈੜੇ ਰੋਗਾਂ ਦੇ ਨਾਲ ਮਰੇ। ਕਿਸ਼ਨ ਦਾਸ ਤੋਂ ਬਾਅਦ ਜਿਹੜੀਆਂ ਚਾਬੀਆਂ ਨੇ ਉਹ ਨਰੈਣ ਦਾਸ ਦੇ ਕੋਲ ਆਈਆਂ। ਇਹਨੇ ਬਕਾਇਦਾ ਮੈਜਿਸਟ੍ਰੇਟ ਦੇ ਸਾਹਮਣੇ ਪੰਥ ਦੇ ਨਾਲ ਇਹ ਵਾਅਦਾ ਕੀਤਾ ਸੀਗਾ ਵੀ ਮੈਂ ਇਹਨਾਂ ਵਾਲੀਆਂ ਬੁਰਿਆਈਆਂ ਦੇ ਵਿੱਚ ਨਹੀਂ ਪਵਾਂਗਾ, ਪਰ ਹਕੀਕਤ ਇਹ ਹੈ ਵੀ ਇਹ ਉਹਨਾਂ ਨੂੰ ਵੀ ਪਿੱਛੇ ਛੱਡ ਗਿਆ। ਕਿੰਨਾ ਪਿੱਛੇ ਛੱਡ ਗਿਆ, ਜੇ ਤੇ ਤਾਰੀਖ ਦੇ ਵਿੱਚੋਂ ਕੱਲੀ ਕੱਲੀ ਗਵਾਹੀ ਦੇਣੀ ਸ਼ੁਰੂ ਕਰੀਏ ਤੇ ਸ਼ਾਇਦ ਮੈਂ ਨਾ ਸਮਾਂ ਥੋੜ੍ਹਾ ਪੈ ਸਕਦਾ ਹੈ, ਪਰ ਗਵਾਹੀਆਂ ਬਹੁਤ ਪਈਆਂ। ਪਰ ਆਪਾਂ ਟੂਕ ਮਾਤਰ ਕੋਈ ਚਾਰ ਪੰਜ ਘਟਨਾਵਾਂ ਦਾ ਜ਼ਿਕਰ ਕਰਾਂਗੇ ਜਿਹੜੀਆਂ ਬਹੁਤ ਜ਼ਰੂਰੀ ਨੇ। ਇਹ ਘਟਨਾ ਤੇ ਇਹ ਹੈ ਵੀ ਇਹਨੇ ਅਖਲਾਕ ਤੋਂ ਡਿੱਗਦਿਆਂ ਹੋਇਆਂ ਬਿਨਾਂ ਵਿਆਹ ਤੋਂ ਆਪਣੇ ਘਰ ਦੇ ਅੰਦਰ ਇੱਕ ਮੁਸਲਮਾਨ ਔਰਤ ਰੱਖੀ, ਉਹਦੇ ਤੋਂ ਇਹਦੇ ਨਿਆਣੇ ਵੀ ਪੈਦਾ ਹੋਏ ਤੇ ਇਹ ਉਹਦੇ ਨਾਲ ਅਯਾਸ਼ੀ ਕਰਦਾ ਰਿਹਾ ਜੀ। ਫਿਰ ਇਹਨੇ ਇੰਨਾ ਹੀ ਨਹੀਂ, ਨਨਕਾਣਾ ਸਾਹਿਬ ਦੀ ਉਸ ਪਵਿੱਤਰ ਹਦੂਦ ਦੇ ਅੰਦਰ ਜਨਮ ਸਥਾਨ ਦੀ ਦੇ ਕੰਜਰੀਆਂ ਦਾ ਨਾਚ ਵੀ ਕਰਵਾਇਆ। ਇਹ ਬਹੁਤ ਵੱਡੀ ਬੇਅਦਬੀ ਸੀਗੀ। ਫਿਰ ਇੱਕ ਵਾਰੀ ਪੋਠੋਹਾਰ ਤੋਂ ਇੱਕ ਸਿੱਖ ਦਰਸ਼ਨ ਕਰਨ ਲਈ ਆਇਆ, ਸਰੋਵਰ ਦੇ ਵਿੱਚ ਇਸ਼ਨਾਨ ਕਰ ਰਿਹਾ ਸੀਗਾ। ਉਹਦੇ ਕਕਾਰਾਂ ਦੀ ਬੇਅਦਬੀ ਮਹੰਤ ਦੇ ਗੁੰਡਿਆਂ ਨੇ ਕੀਤੀ। ਇਸੇ ਤਰ੍ਹਾਂ ਹੀ ਘਟਨਾ ਦਾ ਹੋਰ ਜ਼ਿਕਰ ਮਿਲਦਾ ਹੈ। ਜੜਾਂ ਵਾਲੇ ਤੋਂ ਕੁਝ ਬੀਬੀਆਂ ਦਰਸ਼ਨ ਕਰਨ ਆਈਆਂ ਸਨ ਜੇ, ਉਹਨਾਂ ਦੀ ਗੱਡੀ ਛੁੱਟ ਗਈ, ਜਿਸ ਕਰਕੇ ਰਾਤ ਉਹਨਾਂ ਨੂੰ ਨਨਕਾਣਾ ਸਾਹਿਬ ਵੀ ਕੱਟਣੀ ਪਈ ਜਨਮ ਸਥਾਨ ਤੇ, ਤੇ ਇੱਥੇ ਉਹਨਾਂ ਦੀ ਜਿਹੜੀ ਇੱਜ਼ਤ ਸੀਗੀ ਉਹ ਬੇਪੱਤ ਕੀਤੀ ਗਈ। ਛੇ ਕੁ ਬੀਬੀਆਂ ਸਾਨੂੰ ਕੋਈ, ਇਹ ਬੜੀ ਵੱਡੀ ਘਟਨਾ ਸੀਗੀ। ਮਹੰਤ ਦੀ ਦਹਿਸ਼ਤ ਸੀ ਚਾਰੇ ਪਾਸੇ ਪੂਰੀ ਤਰ੍ਹਾਂ, ਲੋਕਾਂ ਦੇ ਅੰਦਰ ਡਰ ਖੌਫ ਸੀ ਉਹਦਾ। ਫਿਰ ਇੱਕ ਘਟਨਾ ਹੋਰ ਵਾਪਰੀ। ਇੱਕ ਸਿੰਧੀ ਜੱਜ ਜਿਹੜਾ ਆਪਣੀ ਨੌਕਰੀ ਤੋਂ ਫਾਰਗ ਹੋਇਆ, ਜਦੋਂ ਰਿਟਾਇਰ ਹੋਇਆ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਸ਼ੁਕਰਾਨਾ ਕਰਨ ਦੇ ਵਾਸਤੇ ਇੱਥੇ ਆਇਆ। ਰਾਤ ਨੂੰ ਪਹੁੰਚਿਆ, ਉਹਨੇ ਕਮਰਾ ਲਿਆ ਜੇ, ਕਮਰੇ ਦੇ ਵਿੱਚ ਦੀਵਾ ਤੇ ਮੌਜੂਦ ਸੀ, ਤੇਲ ਬੱਤੀ ਨਹੀਂ ਸੀਗੀ। ਤੇ ਜਦੋਂ ਉਹਨੇ ਮਹੰਤ ਦੇ ਬੰਦੇ ਨੂੰ ਆਖਿਆ ਵੀ ਸਾਨੂੰ ਤੇਲ ਦੀ ਬੱਤੀ ਦੀ ਜ਼ਰੂਰਤ ਪਏਗੀ, ਤਾਂ ਉਹਨੇ ਆਖਿਆ ਵੀ ਆਪਣੀ ਬੱਚੀ ਨੂੰ ਭੇਜ ਦਿਓ ਮੇਰੇ ਨਾਲ, ਮੈਂ ਉਹਨੂੰ ਦੇ ਦਿੰਦਾ। ਤੇ ਜਦੋਂ ਬੱਚੀ ਨੂੰ ਭੇਜਿਆ ਉਹਨੇ, ਉਹਦੇ ਨਾਲ ਤੇ ਉਹਦੀ ਬੱਚੀ ਨੂੰ ਬੇਪੱਤ ਕਰ ਦਿੱਤਾ ਇਹਨਾਂ ਮਹੰਤ ਦੇ ਬਦਮਾਸ਼ਾਂ ਨੇ। ਜਦੋਂ ਬੱਚੀ ਨੇ ਆ ਕੇ ਸਾਰੀ ਵਿੱਥਿਆ ਆਪਣੇ ਪਿਤਾ ਨੂੰ ਦੱਸੀ, ਤੇਰਾਂ ਸਾਲ ਦੀ ਉਹਦੀ ਉਮਰ ਸੀ, ਤੇ ਉਹਦੇ ਪਿਤਾ ਨੇ ਮਹੰਤ ਨਾਲ ਜਾ ਕੇ ਗੱਲ ਕੀਤੀ ਤੇ ਮਹੰਤ ਨੇ ਧੱਕੇ ਨਾਲ ਉਸ ਬੱਚੀ ਨੂੰ ਆਪਣੇ ਕੋਲ ਬਿਠਾ ਲਿਆ ਤੇ ਸਮਝਾਇਆ, ਕਹਿਣ ਲੱਗਾ ਵੀ ਚੁੱਪਚਾਪ ਇੱਥੋਂ ਚਲਾ ਜਾ, ਗੱਲ ਇਸੇ ਤਰ੍ਹਾਂ ਦੱਬ ਕੇ, ਨਹੀਂ ਤੇਰਾ ਸਾਰਾ ਪਰਿਵਾਰ ਮੈਂ ਮਰਵਾ ਦਿਆਂਗਾ। ਚਲੋ ਜੀ, ਅਗਲੇ ਦਿਨ ਉਹਨੂੰ ਸਟੇਸ਼ਨ 'ਤੇ ਉਹਦੀ ਬੱਚੀ ਦੇ ਦਿੱਤੀ ਗਈ ਤੇ ਡਰਾ ਧਮਕਾ ਕੇ ਵਾਪਸ ਭੇਜ ਦਿੱਤਾ ਗਿਆ।
ਫਿਰ ਇੱਕ ਸਿੱਖ ਐਜੂਕੇਸ਼ਨਲ ਕਾਨਫਰੰਸ ਦੇ ਵਿੱਚ ਉਸ ਸਿੰਧੀ ਜੱਜ ਨੇ ਆ ਕੇ ਆਖਿਆ ਵੀ ਸੀਗਾ ਵੀ ਸਿੱਖੋ ਤੁਸੀਂ ਜਿਉਂਦੇ ਆ ਕਿ ਮਰ ਗਏ ਹੋ, ਵੀ ਕੀ ਕੁਛ ਵਾਪਰੀ ਜਾ ਰਿਹਾ ਹੈ ਜੀ। ਇੱਧਰੋਂ ਗੁਰਦੁਆਰਾ ਸੁਧਾਰ ਲਹਿਰ ਉੱਠ ਚੁੱਕੀ ਸੀ, ਪੂਰੇ ਜੋਬਨ ਦੇ ਉੱਤੇ ਸੀਗੀ ਜੇ, ਤੇ ਅਕਾਲੀਆਂ ਨੇ ਫਿਰ ਇੱਧਰ ਜਿਹੜਾ ਸੀਗਾ ਉਹ ਨਰੈਣੂ ਮਹੰਤ ਦੇ ਨਾਲ ਵੀ ਗੱਲਬਾਤ ਸ਼ੁਰੂ ਕੀਤੀ ਵੀ ਤੂੰ ਬਹੁਤ ਜ਼ਿਆਦਾ ਹੁਣ ਪਾਪ ਤੇ ਦੁਸ਼ਕਰਮ ਕਮਾ ਲਏ ਹੈ, ਹੁਣ ਅਸੀਂ ਤੇਰੇ ਨਾਲ ਸਿੱਧਾ ਮਿੱਕਾਂਗੇ ਵੀ ਕੀ ਕਰਨਾ ਹੈ ਜੀ। ਇਹਦੇ ਅੰਦਰ ਵੀ ਇੱਕ ਡਰ ਪੈਦਾ ਹੋ ਗਿਆ ਸੀਗਾ ਜੀ, ਕਿਉਂਕਿ ਧੜਾ ਧੜ ਅਕਾਲੀ ਹੈ ਜਿਹੜੇ ਉਹ ਗੁਰਦੁਆਰਿਆਂ ਦੀ ਸੇਵਾ ਸੰਭਾਲ ਹੈ ਜਿਹੜੀ ਉਹ ਕਰ ਰਹੇ ਸੀਗੇ ਬੜੇ ਸੁਚੱਜੇ ਢੰਗ ਦੇ ਨਾਲ। ਚੌਦਾਂ ਫਰਵਰੀ ਉੱਨੀ ਸੌ ਇੱਕੀ ਵਾਲੇ ਦਿਨ ਸ਼ੇਖੂਪੁਰੇ ਬੂਟਾ ਸਿੰਘ ਵਕੀਲ ਦੇ ਘਰੇ ਇੱਕ ਮੀਟਿੰਗ ਹੋਣੀ ਸੀਗੀ ਕਰਤਾਰ ਸਿੰਘ ਝੱਬਰ ਦੇ ਨਾਲ ਇਹਦੀ, ਕਿ ਅੱਗੇ ਕੀ ਕੁਛ ਕੀਤਾ ਜਾਏਗਾ ਜੇ। ਪਰ ਇਹ ਉੱਥੇ ਨਾ ਆਇਆ। ਇਹਨੇ ਉਹਨਾਂ ਨੂੰ ਸੁਨੇਹਾ ਭੇਜ ਦਿੱਤਾ ਵੀ ਤੁਸੀਂ ਲਾਹੌਰ ਆ ਜਾਓ, ਮੈਨੂੰ ਜ਼ਰੂਰੀ ਕੰਮ ਕਰਕੇ ਉੱਥੇ ਜਾਣਾ ਪੈ ਗਿਆ। ਤੇ ਜਦੋਂ ਸਰਦਾਰ ਬੂਟਾ ਸਿੰਘ ਤੇ ਕਰਤਾਰ ਸਿੰਘ ਝੱਬਰ ਹੋਣੀ ਲਾਹੌਰ ਪਹੁੰਚੇ, ਲਾਇਲ ਗਜ਼ਟ ਜਿਹੜਾ ਨਿਕਲਦਾ ਸੀਗਾ ਉੱਥੇ ਅਮਰ ਸਿੰਘ ਹੋਣਾਂ ਦੇ ਕੋਲ ਦਫ਼ਤਰ ਦੇ ਵਿੱਚ, ਉੱਥੇ ਇਹਨਾਂ ਨੇ ਮਹੰਤ ਨੂੰ ਸੁਨੇਹਾ ਭੇਜਿਆ। ਮਹੰਤ ਆਪ ਤੇ ਨਾ ਪਹੁੰਚ ਸਕਿਆ, ਇਹਨੇ ਉੱਥੇ ਬਹਾਨਾ ਬਣਾ ਦਿੱਤਾ ਵੀ ਮੈਂ ਕਰਤਾਰ ਸਿੰਘ ਬੇਦੀ ਵੱਲ ਚੱਲਿਆ, ਹੁਣ ਤੇ ਮੇਰਾ ਆਉਣਾ ਮੁਸ਼ਕਲ ਹੈ। ਪਰ ਉੱਥੇ ਮਹੰਤ ਦੇ ਨਾਲ ਰਲਾਇਆ ਹੋਇਆ ਝੱਬਰ ਦਾ ਆਪਣਾ ਜਿਹੜਾ ਸੂਹੀਆ ਸੀਗਾ ਅਵਤਾਰ ਸਿੰਘ, ਉਹ ਆਇਆ। ਉਹਨੇ ਉੱਥੇ ਦੱਸਿਆ ਵੀ ਕੱਲ੍ਹ ਰਾਮਗਲੀ ਵਾਲੇ ਮੁਹੱਲੇ ਦੇ ਵਿੱਚ ਜਿਹੜਾ ਮਹੰਤ ਦਾ ਮਕਾਨ ਹੈ ਉੱਥੇ ਇੱਕ ਨੇ ਮੀਟਿੰਗ ਬੁਲਾਈ ਸੀਗੀ, ਕੁਛ ਮਹੰਤ ਵੀ ਆਏ ਉਹਦੇ ਅੰਦਰ, ਤੇ ਇਹਨੇ ਡੇਢ ਲੱਖ ਰੁਪਈਆ ਮਿੱਕਿਆ ਹੈ ਤੇ ਬਾਰਾਂ ਚੋਟੀ ਦੇ ਜਿਹੜੇ ਭਗੌੜੇ ਬਦਮਾਸ਼ ਨੇ ਉਹ ਇਹਨੇ ਹਾਇਰ ਕੀਤੇ ਨੇ ਇਸ ਕੰਮ ਵਾਸਤੇ ਵੀ ਜਦੋਂ ਛੇ ਮਾਰਚ ਨੂੰ ਅਕਾਲੀ ਲੀਡਰਸ਼ਿਪ ਜਿਹੜੀ ਕਰੀਮ ਹੈ ਜੇ ਉਹ ਮਹੰਤ ਦੇ ਨਾਲ ਸੁਲ੍ਹਾ ਕੁਲ ਮਸਲੇ ਦੇ ਉੱਤੇ ਗੱਲਬਾਤ ਕਰ ਰਹੀ ਹੋਵੇਗੀ ਤੇ ਉਹਨਾਂ ਨੇ ਉਹਨਾਂ ਦੇ ਉੱਤੇ ਹਮਲਾ ਕਰ ਦੇਣਾ ਤੇ ਸਾਰੀ ਅਕਾਲੀ ਲੀਡਰਸ਼ਿਪ ਦੀ ਇਹ ਕਰੀਮ ਦਾ ਸਫਾਇਆ ਕਰ ਦੇਣਾ ਇੱਕੋ ਝੱਟੇ ਹੀ, ਤਾਂ ਕਿ ਗੁਰਦੁਆਰਾ ਸੁਧਾਰ ਲਹਿਰ ਦਾ ਕੰਮ ਜਿਹੜਾ ਇੱਥੇ ਹੀ ਇਹਦਾ ਮੱਕੂ ਠੱਪਿਆ ਜਾ ਸਕੇ। ਹੁਣ ਜਦੋਂ ਇਸ ਗੱਲ ਦਾ ਪਤਾ ਕਰਤਾਰ ਸਿੰਘ ਝੱਬਰ ਨੂੰ ਲੱਗਾ ਤੇ ਉਹਨੇ ਮਹਿਸੂਸ ਕੀਤਾ ਵੀ ਉਦੋਂ ਪਹਿਲਾਂ ਹੀ ਸਾਨੂੰ ਕੋਈ ਐਕਸ਼ਨ ਕਰਨਾ ਚਾਹੀਦਾ ਹੈ ਜੀ। ਸੋ ਇਹਨਾਂ ਨੇ ਸੋਚਿਆ ਵੀ ਉੱਨੀ ਤੇ ਵੀਹ ਫਰਵਰੀ ਨੂੰ ਲਾਹੌਰ ਦੇ ਵਿੱਚ ਸਿੱਖ ਸਨਾਤਨ ਕਾਨਫਰੰਸ ਹੋ ਰਹੀ ਹੈ, ਜਿਹਦੇ ਵਿੱਚ ਸ਼ਾਮਲ ਹੋਣ ਦੇ ਵਾਸਤੇ ਮਹੰਤ ਨੇ ਜਾਣਾ ਹੈ ਤੇ ਆਪਣੇ ਲਈ ਬੜਾ ਢੁਕਵਾਂ ਸਮਾਂ ਹੈ, ਤੇ ਵੀਹ ਫਰਵਰੀ ਵਾਲੇ ਦਿਨ ਦਸ ਫੱਗਣ ਨੂੰ ਆਪਾਂ ਨਨਕਾਣਾ ਸਾਹਿਬ ਦੇ ਗੁਰਦੁਆਰੇ ਦਾ ਪ੍ਰਬੰਧ ਹੈ ਜਿਹੜਾ ਉਹ ਜਾ ਕੇ ਸੰਭਾਲ ਲਈਏ। ਚਲੋ ਇਹ ਵਾਪਸ ਆ ਗਏ। ਚੂੜਕਾਣੇ ਇਹਨਾਂ ਨੇ ਮੀਟਿੰਗ ਕੀਤੀ ਜਿਹਦੇ ਵਿੱਚ ਸੰਤ ਤੇਜਾ ਸਿੰਘ ਜੀ ਨਨਕਾਣਾ ਸਾਹਿਬ ਦੇ ਹੈੱਡ ਗ੍ਰੰਥੀ ਵੀ ਰਹੇ ਬਾਅਦ ਦੇ ਵਿੱਚ ਉਹ, ਇਹਦੇ ਨਾਲ ਹੀ ਭਾਈ ਬੂਟਾ ਸਿੰਘ ਲਾਇਲਪੁਰ ਤੋਂ, ਫਿਰ ਇੱਧਰੋਂ ਲਛਮਣ ਸਿੰਘ ਧਾਰੋਵਾਲ ਤੇ ਭਾਈ ਟਹਿਲ ਸਿੰਘ ਹੁਣੀ ਤੇ ਕਰਤਾਰ ਸਿੰਘ ਝੱਬਰ ਹੁਣੀ, ਇਹਨਾਂ ਨੇ ਗੁਰਮਤਾ ਸੋਧਿਆ ਵੀ ਇਸ ਤਰੀਕੇ ਦੇ ਨਾਲ ਉੱਨੀ ਫਰਵਰੀ ਨੂੰ ਜੱਥਾ ਜਾਏਗਾ ਤੇ ਵੀਹ ਫਰਵਰੀ ਨੂੰ ਅੰਮ੍ਰਿਤ ਵੇਲੇ ਆ ਜਿਹੜੀ ਉਹ ਸੇਵਾ ਸੰਭਾਲ ਆਪਾਂ ਕਰ ਲੈਣੀ ਹੈ ਜੀ। ਤੇ ਨਾਲ ਇਹਨਾਂ ਨੇ ਇਹ ਵੀ ਆਖਿਆ ਵੀ ਇਸ ਗੱਲ ਦੀ ਕਨਸੋ ਸ਼੍ਰੋਮਣੀ ਕਮੇਟੀ ਤੱਕ ਨਾ ਪਹੁੰਚੇ, ਕਿਉਂਕਿ ਉਹ ਆਪਾਂ ਨੂੰ ਐਕਸ਼ਨ ਕਰਨ ਨਹੀਂ ਦੇਣਗੇ। ਇਸ ਲਈ ਨਹੀਂ ਕਿ ਉਹ ਚਾਹੁੰਦੇ ਨਹੀਂਗੇ, ਇਸ ਲਈ ਕਿ ਸਾਡਾ ਕੋਈ ਨੁਕਸਾਨ ਨਾ ਹੋ ਜਾਏ। ਪਰ ਗੱਲ ਲੁਕਦੀ ਕਿੱਥੇ ਹੈ ਜੀ? ਇਸੇ ਸਮੇਂ ਦੇ ਵਿੱਚ ਅਠਾਰਾਂ ਫਰਵਰੀ ਨੂੰ ਲਾਇਲਪੁਰ ਆਏ ਹੋਏ ਸਨ ਮਾਸਟਰ ਤਾਰਾ ਸਿੰਘ ਤੇ ਤੇਜਾ ਸਿੰਘ ਸਮੁੰਦਰੀ ਹੋਣੀ। ਕੋਈ ਖਾਸ ਉੱਥੇ ਇਕੱਤਰਤਾ ਸੀਗੀ, ਉਹਦੇ 'ਚ ਸ਼ਾਮਲ ਹੋ ਕੇ ਜਦੋਂ ਵਾਪਸ ਜਾ ਰਹੇ ਸਨ, ਉਹਨਾਂ ਨੂੰ ਕਣਸੋ ਮਿਲ ਗਈ ਸੀਗੀ ਤੇ ਉਹਨਾਂ ਨੇ ਸਰਦਾਰ ਸੁੱਚਾ ਸਿੰਘ ਜੈਤ ਦੇ ਹੱਥ ਚੂੜਕਾਣੇ ਤੋਂ ਸੁਨੇਹਾ ਭੇਜ ਦਿੱਤਾ ਸੀ ਕਰਤਾਰ ਸਿੰਘ ਝੱਬਰ ਹੋਣਾਂ ਨੂੰ ਵੀ ਆਹ ਜਿਹੜਾ ਤੁਸੀਂ ਕੰਮ ਕਰਨ ਲੱਗੇ ਹੋ ਨਾ, ਇਹ ਰੁਕ ਜਾਓ ਜੇ, ਉੱਥੇ ਕੁਛ ਵੀ ਹੋ ਸਕਦਾ, ਸਾਨੂੰ ਕਨਸੋਆਂ ਮਿਲੀਆਂ, ਮਹੰਤ ਦੀ ਤਿਆਰੀ ਬਹੁਤ ਵੱਡੀ ਹੈ ਜੇ। ਨਾਲ ਹੀ ਜਦੋਂ ਲਾਹੌਰ ਪਹੁੰਚੇ ਤਾਂ ਉੱਥੋਂ ਉਹਨਾਂ ਨੇ ਭਾਈ ਵਰਿਆਮ ਸਿੰਘ, ਆਪਣਾ ਇੱਕ ਸੱਜਣ ਸੀਗੇ ਭਾਈ ਦਲੀਪ ਸਿੰਘ ਸਾਹਨੇਵਾਲ, ਤੇ ਨਾਲ ਝਬਾਲੀਏ ਭਰਾਵਾਂ ਦੇ ਵਿੱਚੋਂ ਭਾਈ ਜਸਵੰਤ ਸਿੰਘ ਝਬਾਲ ਹੋਣੀ, ਇਹਨਾਂ ਨੂੰ ਭੇਜਿਆ। ਇਹ ਚੂੜਕਾਣੇ ਆ ਗਏ। ਇਹ ਜਦੋਂ ਚੂੜਕਾਣੇ ਪਹੁੰਚੇ ਆ ਤੇ ਉਦੋਂ ਚੂੜਕਾਣੇ ਇਕੱਠ ਹੋ ਚੁੱਕਾ ਸੀਗਾ। ਸੰਤ ਤੇਜਾ ਸਿੰਘ ਹੁਣੀ ਵੀ ਸੱਠ ਸੱਤਰ ਬੰਦੇ ਲੈ ਕੇ ਪਹੁੰਚ ਚੁੱਕੇ ਸੀਗੇ ਤੇ ਇੱਥੋਂ ਰਵਾਨਗੀ ਲਈ ਤਿਆਰੀ ਸ਼ੁਰੂ ਹੋ ਚੁੱਕੀ ਸੀਗੀ। ਤੇ ਜਦੋਂ ਆ ਕੇ ਭਾਈ ਦਲੀਪ ਸਿੰਘ ਹੋਣਾਂ ਨੇ ਚਿੱਠੀ ਦਿਖਾਈ ਵੀ ਤੁਹਾਨੂੰ ਰੁਕਣ ਲਈ ਬੇਨਤੀ ਕੀਤੀ ਹੈ ਸ਼੍ਰੋਮਣੀ ਕਮੇਟੀ ਨੇ, ਤੁਹਾਡੀ ਸੰਸਥਾ ਨੇ, ਤੇ ਕਰਤਾਰ ਸਿੰਘ ਝੱਬਰ ਹੋਣੀ ਕਹਿੰਦੇ ਵੀ ਰੁਕਣਾ ਤੇ ਹੁਣ ਔਖਾ ਹੈ, ਹਨਾ, ਅਸੀਂ ਤੇ ਇਹ ਚਾਲੇ ਪਾਉਣ ਦੇ ਲਈ ਆਪਣਾ ਪੂਰਾ ਜਿਹੜਾ ਹੈਗਾ ਤਨ ਮਨ ਗੁਰੂ ਅੱਗੇ ਭੇਟ ਕਰ ਦਿੱਤਾ ਹੈ ਜੀ। ਹੁਣ ਇਹੋ ਜਿਹੀ ਜਿਹੜੀ ਹਾਲਤ ਬਣੀ, ਉਦੋਂ ਸੰਤ ਤੇਜਾ ਸਿੰਘ ਹੋਣਾਂ ਨੇ ਆਖਿਆ ਕਰਤਾਰ ਸਿੰਘ ਝੱਬਰ ਨੂੰ ਵੀ ਦੇਖੋ, ਜੇ ਆਪਾਂ ਮੰਨਦੇ ਹਾਂ ਸ਼੍ਰੋਮਣੀ ਕਮੇਟੀ ਨੂੰ ਆਪਣਾ ਧੁਰਾ, ਉਹਨਾਂ ਲੀਡਰਾਂ ਨੂੰ ਆਪਣਾ ਧੁਰਾ, ਤੇ ਸਾਨੂੰ ਉਹਨਾਂ ਦੀ ਗੱਲ ਮੰਨਣੀ ਚਾਹੀਦੀ ਹੈ ਜੀ। ਇਹ ਤੇ ਆਪਣੇ ਹੱਥੀਂ ਲਾਏ ਬੂਟੇ ਨੂੰ ਉਜਾੜਨ ਵਾਲੀ ਗੱਲ ਹੋ ਜਾਏਗੀ, ਜੇ ਆਪਾਂ ਨਹੀਂ ਮੰਨਾਂਗੇ ਤੇ ਫਿਰ ਦੂਜੇ ਕਿੱਥੋਂ ਮੰਨਣਗੇ ਜੀ। ਕਰਤਾਰ ਸਿੰਘ ਝੱਬਰ ਨੇ ਆਖਿਆ ਵੀ ਚਲੋ ਠੀਕ ਆ, ਮੈਂ ਮੰਨ ਜਾਂਦਾ ਹੈਗਾ, ਤੇ ਬਾਕੀਆਂ ਨੂੰ ਕੌਣ ਦੱਸੇਗਾ, ਉਹਦਾ ਜ਼ਿੰਮੇਵਾਰ ਕੌਣ ਹੋਏਗਾ ਜੇ ਉਹਨਾਂ ਨੂੰ ਕੁਛ ਹੋ ਗਿਆ। ਤੇ ਭਾਈ ਦਲੀਪ ਸਿੰਘ ਨੇ ਛਾਤੀ 'ਤੇ ਹੱਥ ਮਾਰ ਕੇ ਆਖਿਆ ਵੀ ਉਹਦਾ ਜ਼ਿੰਮੇਦਾਰ ਮੈਂ ਹੋਵਾਂਗਾ, ਮੈਂ ਉਹਨਾਂ ਨੂੰ ਵੀ ਜਾ ਕੇ ਰੋਕ ਦੇਵਾਂਗਾ। ਚਲੋ ਚਾਰ ਕੁ ਹੋਰ ਘੋੜਸਵਾਰ ਨਾਲ ਲੈ ਕੇ ਆਪਣੇ ਛੇ ਬੰਦਿਆਂ ਨੇ ਦਸਤਖਤ ਕੀਤੇ ਇੱਕ ਚਿੱਠੀ ਦੇ ਉੱਤੇ, ਤੇ ਉਹ ਦੇ ਕੇ ਭਾਈ ਦਲੀਪ ਸਿੰਘ ਨੂੰ ਭੇਜ ਦਿੱਤਾ ਗਿਆ। ਅੱਛਾ, ਹੁਣ ਦੂਸਰੇ ਪਾਸੇ ਉੱਨੀ ਤਰੀਕ ਨੂੰ ਰਾਤ ਨੂੰ ਭਾਈ ਲਛਮਣ ਸਿੰਘ ਧਾਰੋ ਵਾਲੀ ਆਪਣੇ ਪਿੰਡੋਂ ਬਾਈ ਕੁ ਸਿੰਘ ਸਿੰਘਣੀਆਂ ਦਾ ਜੱਥਾ ਲੈ ਕੇ ਤੁਰਦਾ ਹੈ ਸਾਢੇ ਕੁ ਅੱਠ ਵਜੇ ਦੇ ਕਰੀਬ ਅਰਦਾਸ ਕਰਕੇ। ਨਾਲ ਇਹਦਾ ਮੁਤਬੰਨਾ ਪੁੱਤਰ ਹੈ ਜਿਹੜਾ ਮੰਗਲ ਸਿੰਘ ਕਿਰਪਾਨ ਬਹਾਦਰ, ਇੱਕ ਦਿਨ ਪਹਿਲਾਂ ਹੀ ਹਜੇ ਮਕਲਾਵਾ ਲੈ ਕੇ ਆਇਆ ਸੀਗਾ ਜੀ, ਉਹ ਵੀ ਸ਼ਹੀਦੀ ਗਾਨਾ ਬੰਨ੍ਹ ਕੇ ਤੁਰਦਾ। ਇੱਥੋਂ ਇਹ ਨਿਜ਼ਾਮਪੁਰ ਦੇਵਾ ਸਿੰਘ ਪਹੁੰਚਦੇ ਆ, ਭਾਈ ਟਹਿਲ ਸਿੰਘ ਹੋਣਾਂ ਦਾ ਪਿੰਡ, ਉੱਥੇ ਵੀ ਸੰਗਤ ਜੁੜਦੀ ਹੈ। ਉੱਥੋਂ ਦਸ ਵਜੇ ਫੇਰ ਇਹ ਜੱਥਾ ਤੁਰਦਾ ਹੈ। ਹਰ ਜਗ੍ਹਾ ਦੇ ਉੱਤੇ ਗੁਰੂ ਦੇ ਅੱਗੇ ਅਰਦਾਸ ਕੀਤੀ ਗਈ, ਰਸਤੇ ਦੇ ਵਿੱਚ ਕਾਫਲੇ ਜਿਹੜੇ ਉਹ ਵੱਧਦੇ ਗਏ ਤੇ ਜਿਸ ਵਕਤ ਇਹ ਨਨਕਾਣਾ ਸਾਹਿਬ ਤੋਂ ਛੇ ਕੁ ਮੀਲ ਦੀ ਵਿੱਥ ਦੇ ਉੱਤੇ ਰਹਿ ਗਏ ਸਨ ਤੇ ਉਸ ਵਕਤ ਉੱਥੋਂ ਦੋ ਕੁ ਮੀਲ ਦੇ ਉੱਤੇ ਜਿਹੜਾ ਸੀਗਾ ਉਹ ਚੰਦਰਕੋਟ ਦੀ ਝਾਲ ਸੀਗੀ, ਜਿੱਥੇ ਕਰਤਾਰ ਸਿੰਘ ਝੱਬਰ ਦਾ ਤੇ ਇਹਨਾਂ ਦਾ ਜੱਥਾ ਮਿਲਣਾ ਸੀਗਾ। ਇਹਨਾਂ ਨੇ ਸੋਚਿਆ ਵੀ ਉਹ ਦੋ ਮੀਲ ਪਾਸੇ ਨੂੰ ਜਾਵਾਂਗੇ, ਉਦੋਂ ਬਿਹਤਰ ਹੈ ਵੀ ਸਾਰੇ ਜਾਣ ਦੀ ਵੀ ਆਪਾਂ ਉੱਥੇ ਚਾਰ ਪੰਜ ਸਿੰਘ ਭੇਜ ਦਿੰਦੇ ਹੈਗੇ ਆ ਤੇ ਉਹ ਫਿਰ ਉੱਥੇ ਜਾਣਗੇ ਤੇ ਜਾ ਕੇ ਉਹਨਾਂ ਨੂੰ ਲੈ ਆਉਣਗੇ ਤੇ ਆਪਾਂ ਮਿਲ ਜਾਵਾਂਗੇ ਇਕੱਠੇ। ਜਿਹੜਾ ਤੀਸਰਾ ਜੱਥਾ ਸੀਗਾ ਸੰਤ ਤੇਜਾ ਸਿੰਘ ਹੁਣਾਂ ਵਾਲਾ, ਉਹਨਾਂ ਨੇ ਨਨਕਾਣਾ ਸਾਹਿਬ ਦੇ ਬਾਹਰ-ਬਾਹਰ ਮਿਲਣਾ ਸੀ ਚਾਰ ਵਜੇ ਸਵੇਰੇ। ਚਲੋ ਜੀ, ਉੱਧਰ ਵਿਚਾਰਾ ਦਲੀਪ ਸਿੰਘ ਰਾਤ ਨੂੰ ਲੱਭਦਾ ਫਿਰਦਾ ਜੱਥੇ ਨੂੰ ਰੋਕਣ ਦੇ ਵਾਸਤੇ, ਉਹਨੂੰ ਨਹੀਂ ਮਿਲਦੇ। ਉਹ ਉੱਤਮ ਸਿੰਘ ਕਾਰਖਾਨੇ ਵਾਲੇ ਦੇ ਕੋਲ ਚਲਾ ਜਾਂਦਾ, ਉੱਥੇ ਉਹਦਾ ਸਾਥੀ ਸੀਗਾ ਵਰਿਆਮ ਸਿੰਘ ਭੋਜੇ ਵਾਲੀਆ, ਉਹ ਉਹਦੀ ਜਾ ਕੇ ਡਿਊਟੀ ਲਾ ਦਿੰਦਾ ਵੀ ਹੁਣ ਤੂੰ ਚਿੱਠੀ ਲੈ ਕੇ ਜਾ, ਮੈਂ ਤੇ ਸਾਰੀ ਰਾਤ ਖੋਜਦਾ ਰਿਹਾ, ਮੈਨੂੰ ਤੇ ਕਿਤੇ ਕੋਈ ਨਹੀਂ ਜੇ ਮਿਲਿਆਗਾ। ਇੱਧਰਲੇ ਬੰਨੇ ਜੱਥੇ ਦੇ ਵੱਲੋਂ ਭਾਈ ਦਿਆਲ ਸਿੰਘ ਜਿਹੜੇ ਸਕੱਤਰ ਸੀਗੇ ਜੱਥੇ ਦੇ, ਉਹਨਾਂ ਦੀ ਡਿਊਟੀ ਲਾਈ ਗਈ, ਨਾਲ ਚਾਰ ਸਿੰਘ ਭੇਜੇ ਗਏ ਵੀ ਤੁਸੀਂ ਜਾ ਕੇ ਉੱਧਰ ਦੇਖ ਆਓ, ਜੇ ਜੱਥਾ ਮਿਲਦਾ ਤੇ ਉਹਨੂੰ ਨਾਲ ਲੈ ਆਉਣਾ। ਚਲਦੇ ਚਲਦੇ ਇਹ ਨਨਕਾਣਾ ਸਾਹਿਬ ਦੇ ਬਾਹਰ ਪਹੁੰਚ ਜਾਂਦੇ ਆ ਜੇ। ਉੱਥੇ ਜਾ ਕੇ ਫੇਰ ਭਾਈ ਲਛਮਣ ਸਿੰਘ ਹੁਣਾਂ ਨੇ ਰੁਕ ਕੇ ਆਖਿਆ ਵੀ ਜੇ ਕਿਸੇ ਨੇ ਵਾਪਸ ਜਾਣਾ ਹੋਵੇ ਜਾ ਸਕਦਾ ਹੈਗਾ, ਪਰ ਇੱਥੇ ਕੋਈ ਫਿਰ ਅੱਗੇ ਪਿੱਠ ਨਾ ਦਿਖਾਇਓ। ਅਸੀਂ ਬਿਲਕੁਲ ਸ਼ਾਂਤਮਈ ਰਹਿੰਦਿਆਂ ਹੋਇਆਂ ਨਨਕਾਣਾ ਸਾਹਿਬ ਦੀ ਸੇਵਾ ਸੰਭਾਲ ਆ ਜਿਹੜੀ ਉਹ ਸੰਭਾਲਣੀ ਹੈ ਜੇ। ਮਹੰਤ ਤੇ ਇੱਥੇ ਹੋਣਾ ਨਹੀਂ ਗਾ ਜੇ, ਤੇ ਪਰ ਜੇ ਕੋਈ ਹੋਇਆ ਵੀ ਕੋਈ ਗੱਲਬਾਤ ਤੇ ਤੁਸੀਂ ਕਿਸੇ ਨੇ ਹੱਥ ਨਹੀਂ ਚੁੱਕਣਾ ਅੱਗੋਂ। ਉੱਥੇ ਪ੍ਰਣ ਲਿਆ ਗਿਆ। ਇੱਥੋਂ ਫਿਰ ਅੱਗੇ ਤੁਰੇ ਤੇ ਇਹਨਾਂ ਨੂੰ ਭਾਈ ਵਰਿਆਮ ਸਿੰਘ ਵੀ ਮਿਲਿਆ, ਉਹਨੇ ਰੋਕਣ ਦੀ ਕੋਸ਼ਿਸ਼ ਕੀਤੀ ਪਰ ਇਹ ਗੁਰੂ ਕੇ ਸਿੱਖ ਨਾ ਰੁਕੇ। ਉਹਨੇ ਚਿੱਠੀ ਵੀ ਦਿਖਾਈ ਤੇ ਉਸ ਵਾਰ ਭਾਈ ਟਹਿਲ ਸਿੰਘ ਨੇ ਆਖਿਆ ਵੀ ਗੁਰੂ ਅੱਗੇ ਜਦੋਂ ਸਿੱਖ ਇੱਕ ਵਾਰੀ ਅਰਦਾਸ ਕਰ ਲਵੇ ਤੇ ਫਿਰ ਉਹ ਪੈਰ ਪਿੱਛੇ ਨਹੀਂ ਜੇ ਪੁੱਟਦਾ ਗਾ। ਭਾਈ ਟਹਿਲ ਸਿੰਘ ਅੱਗੇ ਤੁਰ ਪਏ, ਭਾਈ ਲਛਮਣ ਸਿੰਘ ਵੀ ਭਾਈ ਵਰਿਆਮ ਸਿੰਘ ਨੂੰ ਪਾਸੇ ਕਰਕੇ ਅੱਗੇ ਤੁਰ ਪਏ।
ਅੱਗੇ ਇੱਕ ਸਿੰਘ ਨੇ ਹੋਰ ਭਾਈ ਟਹਿ ਆਪਣਾ ਲਛਮਣ ਸਿੰਘ ਹੁਣਾਂ ਨੂੰ ਡੱਕਣ ਦੀ ਕੋਸ਼ਿਸ਼ ਕੀਤੀ, ਰੋਕਣ ਦੀ ਕੋਸ਼ਿਸ਼ ਕੀਤੀ, ਪਰ ਭਾਈ ਲਛਮਣ ਸਿੰਘ ਹੁਣੀ ਉਹਨੂੰ ਵੀ ਪਾਸੇ ਕਰਦਿਆਂ ਹੋਇਆਂ ਇਹ ਕੋਈ ਸਮਾਂ ਹੋਏਗਾ ਪੌਣੇ ਕੁ ਛੇ ਵਜੇ ਦਾ, ਜਦੋਂ ਉਹ ਐਂਟਰੀ ਕਰ ਜਾਂਦੇ ਹੈਗੇ ਆਪਣਾ ਨਨਕਾਣਾ ਸਾਹਿਬ ਦੇ ਅੰਦਰ। ਉੱਥੇ ਜਿਹੜੇ ਮਹੰਤ ਦਾ ਬੰਦਾ ਬੈਠਾ ਹੋਇਆ ਸੀ ਉਹਨੂੰ ਉਠਾ ਦਿੱਤਾ, ਤਾਬਿਆਂ 'ਚ ਆਪ ਲਛਮਣ ਸਿੰਘ ਹੁਣੀ ਬਹਿ ਗਏ। ਛੇ ਕੁ ਵਜੇ ਕੋਈ ਆਸਾ ਕੀ ਵਾਰ ਆ ਜਿਹੜੀ ਇਹ ਆਰੰਭ ਕਰ ਲੈਂਦੇ ਆ। ਭਾਈ ਟਹਿਲ ਸਿੰਘ ਹੁਣੀ ਬਾਹਰ ਪਹਿਰੇ ਦੇ ਉੱਤੇ ਖਲੋਤੇ ਹੋਏ ਨੇ, ਕੋਈ ਸਿੰਘ ਜੇ ਕੁਛ ਅੰਦਰ ਬੈਠੇ ਹੋਏ ਆ, ਕੁਛ ਬਾਹਰਲੇ ਪਾਸੇ ਬੈਠੇ ਹੋਏ ਆ ਜੇ। ਹੁਣ ਇਹਨਾਂ ਨੂੰ ਇਹ ਸੀ ਵੀ ਮਹੰਤ ਤੇ ਇੱਥੇ ਹੈ ਹੀ ਨਹੀਂਗਾ, ਤੇ ਸੱਚੀ ਗੱਲ ਵੀ ਸੀਗੀ, ਮਹੰਤ ਨੇ ਤੇ ਹੋਣਾ ਨਹੀਂ ਸੀਗਾ। ਪਰ ਉੱਨੀ ਤਰੀਕ ਨੂੰ ਜਦੋਂ ਮਹੰਤ ਕਾਨਫਰੰਸ ਦੇ ਵਿੱਚ ਸ਼ਾਮਲ ਹੋਣ ਲਈ ਜਾ ਰਿਹਾ ਸੀਗਾ ਨਾ, ਤੇ ਉਹਨੂੰ ਟ੍ਰੇਨ ਦੇ ਵਿੱਚੋਂ ਇੱਕ ਬੀਬੀ ਉਤਰਦੀ ਟੱਕਰੀ ਨਨਕਾਣਾ ਸਾਹਿਬ ਹੀ, ਜਿਹਨੇ ਆਖਿਆ ਵੀ ਤੂੰ ਕਿੱਧਰ ਚੱਲਿਆ, ਉਹ ਕਾਲੀਆਂ ਪੱਗਾਂ ਵਾਲੇ ਆਉਣ ਡਏ ਆ ਜੇ। ਉਹਨੂੰ ਕਿਤੋਂ ਕੋਈ ਗੱਲ ਕਨਸੋ ਦੀ ਮਿਲ ਗਈ ਸੀਗੀ ਜੇ, ਤੇ ਮਹੰਤ ਨੇ ਜਦੋਂ ਇੰਨੀ ਗੱਲ ਸੁਣੀ ਤੇ ਉਹ ਵਾਪਸ ਨਨਕਾਣਾ ਸਾਹਿਬ ਆ ਗਿਆ। ਤੇ ਉਹਨੇ ਆਪਣੇ ਗੁੰਡੇ ਬਦਮਾਸ਼ ਸਾਰੇ ਇਕੱਠੇ ਕੀਤੇ ਹੋਏ ਸੀ, ਲਹਿੰਦੇ ਵਾਲੇ ਪਾਸੇ ਦਾ ਆਪਣਾ ਮਕਾਨ ਸੀਗਾ ਜੇ, ਤੇ ਇਹਨੇ ਹੁਕਮ ਚਾੜ੍ਹ ਦਿੱਤਾ ਵੀ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿਓ। ਚਲੋ ਜੀ, ਉੱਧਰੋਂ ਤਾੜ ਤਾੜ ਗੋਲੀਆਂ ਚੱਲਣ ਲੱਗ ਪਈਆਂ। ਡਿਉਢੀ ਦੇ ਉੱਤੇ ਮੋਰਚੇ ਬਣਾਏ ਹੋਏ ਸੀ ਮਹੰਤ ਦੇ ਬੰਦਿਆਂ ਨੇ, ਆਸੇ-ਪਾਸੇ ਦੀਆਂ ਇਮਾਰਤਾਂ ਦੇ ਉੱਤੇ ਸਾਂਝੇ। ਬਾਹਰਲੇ ਸਿੰਘ ਸ਼ਹੀਦ ਹੋ ਜਾਂਦੇ ਆ, ਫਿਰ ਅੰਦਰਲੇ ਪਾਸੇ ਜਿਹੜੇ ਸਿੰਘ ਸੀ ਦਰਵਾਜ਼ੇ ਬੰਦ ਕਰਕੇ ਬੈਠੇ ਹੋਏ, ਇਹਨਾਂ ਨੇ ਫਿਰ ਬਾਹਰਲੇ ਪਾਸਿਓਂ ਆ ਕੇ ਗੋਲੀਆਂ ਚਲਾਈਆਂ ਅੰਦਰਲੇ ਸਿੰਘਾਂ ਦੇ ਉੱਤੇ। ਭਾਈ ਲਛਮਣ ਸਿੰਘ ਮਹਾਰਾਜ ਦੀ ਤਾਬਿਆ ਬੈਠੇ ਸਨ ਜੇ, ਉਹਨਾਂ ਦੇ ਗੋਲੀਆਂ ਵੱਜਦੀਆਂ ਨੇ, ਗੁਰੂ ਸਾਹਿਬ ਦੇ ਸਰੂਪ ਦੇ ਗੋਲੀਆਂ ਲੱਗਦੀਆਂ ਨੇ, ਉਹ ਉੱਥੇ ਸ਼ਹੀਦ ਹੋ ਜਾਂਦੇ ਆ। ਅੱਜ ਵੀ ਉਸ ਚੌਖੰਡੀ ਦੇ ਅੰਦਰ ਸੱਤ ਅੱਠ ਨਿਸ਼ਾਨ ਨੇ ਜਿਹੜੇ ਉਹ ਮੌਜੂਦ ਹੈਗੇ ਆ ਉਹਨਾਂ ਗੋਲੀਆਂ ਦੇ, ਜਿਹੜੀਆਂ ਉਹ ਸਾਕੇ ਦੇ ਨਾਲ ਸੰਬੰਧਿਤ ਹੈਗੀਆਂ ਨੇ। ਸੋ ਇੱਥੇ ਮਹੰਤ ਨਸ਼ੇ ਦੇ ਨਾਲ ਰੱਜਿਆ ਹੋਇਆ। ਉੱਧਰ ਜਦੋਂ ਗੋਲੀਆਂ ਚੱਲੀਆਂ ਨੇ, ਕੋਈ ਸਾਢੇ ਕੁ ਸੱਤ ਵਜੇ ਦੀ ਗੱਲ ਹੋਏਗੀ, ਤੇ ਉੱਤਮ ਸਿੰਘ ਦੇ ਕਾਰਖਾਨੇ ਦੇ ਵਿੱਚ ਭਾਈ ਵਰਿਆਮ ਸਿੰਘ ਹੋਣੀ, ਭਾਈ ਦਲੀਪ ਸਿੰਘ ਹੋਣੀ ਬੈਠੇ ਸਨ, ਤੇ ਜਦੋਂ ਉਹਨਾਂ ਨੂੰ ਗੋਲੀਆਂ ਚੱਲਦੀਆਂ ਸੁਣੀਆਂ ਤੇ ਉਹ ਅੱਬੜ ਵਾਹੇ ਉੱਠ ਕੇ ਜਨਮ ਸਥਾਨ ਵੱਲ ਦੌੜੇ। ਉਹਨਾਂ ਨੂੰ ਰੋਕਣ ਦੀ ਵੀ ਕੋਸ਼ਿਸ਼ ਕੀਤੀ ਗਈ, ਪਰ ਉਹ ਨਾ ਰੁਕੇ। ਮਨ 'ਚ ਇੱਕੋ ਝੋਰਾ ਸੀ, ਅਸੀਂ ਆਪਣੇ ਭਰਾਵਾਂ ਨੂੰ ਰੋਕ ਨਾ ਸਕੇ, ਤੇ ਹੁਣ ਪੰਥ ਨੂੰ ਕੀ ਮੂੰਹ ਦਿਖਾਵਾਂਗੇ ਜੇ, ਤੇ ਜਿਹੜੇ ਰਾਹ ਸਾਡੇ ਭਾਈ ਜਾ ਰਹੇ ਆ ਉਸੇ ਰਾਹ ਅਸੀਂ ਤੁਰ ਜਾਣਾ ਹੈ ਜੇ। ਸੋ ਇਹ ਦੋਨੇ ਸਿੰਘ ਵੀ ਆ ਜਿਹੜੇ ਉਹ ਗੋਲੀਆਂ ਲੱਗਣ ਕਰਕੇ ਸ਼ਹੀਦ ਹੋ ਜਾਂਦੇ ਆ ਜੇ। ਭਾਈ ਦਲੀਪ ਸਿੰਘ ਹੋਣਾਂ ਨੂੰ ਤੇ ਆਵਿਆਂ ਦੇ ਵਿੱਚ ਵੀ ਸੁੱਟ ਦਿੱਤਾ ਜਾਂਦਾ ਹੈ ਜੇ। ਇੱਧਰ ਮਹੰਤ ਦੇ ਗੁੰਡਿਆਂ ਨੇ ਪੂਰੀ ਤਰ੍ਹਾਂ ਛਵੀਆਂ ਲੈ ਕੇ, ਤਲਵਾਰਾਂ ਲੈ ਕੇ ਚੌਖੰਡੀ ਦੇ ਦਰਵਾਜ਼ੇ ਉਖੇੜ ਦਿੱਤੇ, ਅੰਦਰ ਮਾਰੀਆਂ ਗਈਆਂ, ਬੋਟੀ ਬੋਟੀ ਕਰ ਦਿੱਤੀ ਗਈ। ਬਹੁਤ ਹੀ ਦਰਦਨਾਕ ਜਿਹੜਾ ਦ੍ਰਿਸ਼ ਸੀਗਾ ਇਹ ਸਾਰਾ ਇਹ ਵਾਪਰਿਆ ਵੀਹ ਫਰਵਰੀ ਉੱਨੀ ਸੌ ਇੱਕੀ ਈਸਵੀ ਵਾਲੇ ਦਿਨ। ਇਹਦੀ ਗੱਲ ਮੈਂ ਹੋਰ ਕਲੀਅਰ ਕਰ ਦੇਣੀ ਚਾਹੁੰਦਾ, ਕਿਉਂਕਿ ਆਮ ਤੌਰ ਦੇ ਉੱਤੇ ਨਾ ਇੱਕੀ ਫਰਵਰੀ ਦਾ ਇਹ ਸਾਕਾ ਪ੍ਰਚਾਰਿਆ ਜਾਂਦਾ, ਇੱਕੀ ਫਰਵਰੀ ਦਾ ਨਹੀਂ ਗਾ, ਵੀਹ ਫਰਵਰੀ ਦਾ ਇਹ ਸਾਕਾ ਹੈਗਾ ਹੈ ਜੀ। ਵੀਹ ਫਰਵਰੀ ਨੂੰ ਇਹ ਸਾਰੀਆਂ ਸ਼ਹਾਦਤਾਂ ਹੋਈਆਂ ਨੇ। ਕੁਛ ਅਖਬਾਰਾਂ ਦੇ ਵਿੱਚ ਪੁਰਾਣੀਆਂ ਦੇ ਵਿੱਚ ਵੀ ਗਲਤੀ ਨਾਲ ਇੱਕੀ ਫਰਵਰੀ ਤਰੀਕ ਛਪੀ ਹੋਈ ਹੈ। ਸੋ ਇਹ ਸਾਡੇ ਸਾਰੇ ਬੰਦਿਆਂ ਨੂੰ ਚੇਤੇ ਰੱਖਣਾ ਚਾਹੀਦਾ, ਵੀਹ ਫਰਵਰੀ ਨੂੰ ਇਹ ਸਾਕਾ ਵਾਪਰਦਾ ਹੈਗਾ ਹੈ ਜੀ। ਇਹ ਸਾਰੇ ਸਿੰਘ ਸ਼ਹੀਦ ਹੋ ਜਾਂਦੇ ਆ। ਅੱਛਾ, ਇੱਕ ਗੱਲ ਵਿੱਚੋਂ ਰਹਿ ਗਈ ਸੀ ਵੀ ਜਿਹੜੀਆਂ ਜੱਥੇ ਨਾਲ ਬੀਬੀਆਂ ਆਈਆਂ ਨੇ, ਇੰਦਰ ਕੌਰ ਭਾਈ ਲక్ష్ਮਣ ਸਿੰਘ ਦੇ ਘਰੋਂ ਸੀ, ਹੋਰ ਬੀਬੀਆਂ ਜਿਹੜੀਆਂ ਸੀਗੀਆਂ, ਇਹ ਜਦੋਂ ਪਹੁੰਚਦੇ ਆ ਨਾ ਸਿੰਘ, ਇਹਨਾਂ ਨੇ ਜਨਮ ਸਥਾਨ ਵੱਲ ਨੂੰ ਵਧਣਾ ਸੀਗਾ ਤੇ ਇਹਨਾਂ ਬੀਬੀਆਂ ਨੂੰ ਭਾਈ ਹੁਕਮ ਸਿੰਘ ਦੇ ਨਾਲ ਇਹਨਾਂ ਨੇ ਤੰਬੂ ਸਾਹਿਬ ਗੁਰਦੁਆਰੇ ਭੇਜਿਆ। ਤੇ ਇਹਨਾਂ ਜਾਂਦੀਆਂ ਬੀਬੀਆਂ ਨੂੰ ਭਾਈ ਟਹਿਲ ਸਿੰਘ ਨੇ ਅਠਾਰਾਂ ਰੁਪਈਏ ਦਿੱਤੇ ਤੇ ਆਖਿਆ, ਭੈਣ ਜੀ ਜਦੋਂ ਅਸੀਂ ਸ਼ਹੀਦ ਹੋ ਜਾਵਾਂਗੇ ਨਾ ਤੇ ਫਿਰ ਜਿਹੜਾ ਪੰਥ ਪਾਠ ਕਰਵਾਏਗਾ ਤੇ ਲੰਗਰ ਦੇ ਵਿੱਚ ਸਾਡੇ ਵੱਲੋਂ ਆ ਭੇਟਾ ਪਾ ਦੇਣੀ ਤੁਸੀਂ। ਦੇਖੋ ਉਹਨਾਂ ਅੰਦਰ ਚਾਅ ਕਿੰਨਾ, ਉਹ ਤਿਆਰੀਆਂ ਕਰਕੇ ਆਏ ਹੋਏ ਨੇ ਸ਼ਹੀਦ ਹੋਣ ਦੀਆਂ, ਉਹਨਾਂ ਨੂੰ ਪਤਾ ਹੈ ਵੀ ਇੱਥੇ ਕੀ ਵਾਪਰੇਗਾ ਜੀ। ਸੌ ਤੋਂ ਉੱਪਰ ਸਿੰਘ ਸ਼ਹੀਦ ਹੋਏ ਆ, ਕਿਤੇ ਸਵਾ ਸੌ, ਡੇਢ ਸੌ, ਦੋ ਸੌ ਤੱਕ ਦੀ ਗੱਲ ਵੀ ਸਾਨੂੰ ਮਿਲਦੀ ਹੈਗੀ ਹੈ। ਛਿਆਸੀ ਕੁ ਸਿੰਘਾਂ ਦੇ ਨਾਂ, ਥਹੁ, ਪਤਾ, ਟਿਕਾਣੇ ਪ੍ਰਾਪਤ ਹੋ ਗਏ ਸਨ। ਸਭ ਤੋਂ ਛੋਟੀ ਉਮਰ ਦਾ ਸ਼ਹੀਦ ਹੈ ਜਿਹੜਾ ਉਹ ਭਾਈ ਦਰਬਾਰਾ ਸਿੰਘ ਸੀਗਾ ਜੀ। ਇਹ ਜਿਹੜੇ ਸ਼ਹੀਦ ਸਿੰਘ ਹੋਏ ਆ, ਜਿੰਨਿਆਂ ਕੁ ਦਾ ਆਪਣੇ ਕੋਲ ਵੇਰਵਾ ਹੈਗਾ, ਉਹਨਾਂ ਦੇ ਉੱਤੇ ਅਸੀਂ ਅੱਡ ਅੱਡ ਸਿੰਘ ਦੇ ਉੱਤੇ ਜ਼ਰੂਰ ਕੋਸ਼ਿਸ਼ ਕਰਾਂਗੇ ਕਿ ਤੁਹਾਡੇ ਨਾਲ ਵੀਡੀਓ ਬਣਾ ਕੇ ਸਾਂਝ ਪਾਈ ਜਾਏ ਉਹਨਾਂ ਮਰਜੀਵੜਿਆਂ ਦੀ ਜਿਹੜੇ ਗੁਰਦੁਆਰਾ ਸੁਧਾਰ ਦੇ ਵਾਸਤੇ ਸ਼ਹੀਦ ਹੋਏ, ਨਨਕਾਣਾ ਸਾਹਿਬ ਦੀ ਇਸ ਪਵਿੱਤਰਤਾਈ ਨੂੰ ਮੁੜ ਬਹਾਲ ਕਰਨ ਵਾਸਤੇ ਜਿਨ੍ਹਾਂ ਨੇ ਨਰੈਣੂ ਮਹੰਤ ਦੇ ਪਾਪਾਂ ਨੂੰ ਧੋਣ ਵਾਸਤੇ ਆਪਣਾ ਖੂਨ ਹੈ ਜਿਹੜਾ ਉਹ ਭੇਟ ਕੀਤਾ ਗੁਰੂ ਦੇ ਦਰ ਉੱਤੇ ਜਾ ਕੇ। ਸੋ ਇਹ ਵੀਹ ਫਰਵਰੀ ਵਾਲੇ ਦਿਨ ਸਾਕਾ ਵਾਪਰਿਆ। ਉਧਰ ਕਰਤਾਰ ਸਿੰਘ ਝੱਬਰ ਹੁਣਾਂ ਨੂੰ ਪਤਾ ਲੱਗਦਾ ਹੈਗਾ ਤੇ ਉਹਨਾਂ ਦੇ ਕੋਲੇ ਉਦੋਂ ਉੱਥੇ ਅੱਸੀ ਨੱਬੇ ਬੰਦੇ ਸੀ। ਉਹਨਾਂ ਨੇ ਝੱਟ ਆਸੇ ਪਾਸੇ ਲੋਕਾਂ ਦੇ ਵਿੱਚ ਸੁਨੇਹਾ ਦੇਣ ਲਈ ਭੇਜ ਦਿੱਤੇ ਵੀ ਕੱਲ੍ਹ ਨੂੰ ਆਪਾਂ ਜਿਹੜਾ ਜਾ ਕੇ ਨਨਕਾਣਾ ਸਾਹਿਬ ਦੇ ਗੁਰਦੁਆਰੇ ਦਾ ਪ੍ਰਬੰਧ ਜਿਹੜਾ ਹੈ ਉਹ ਆਪਣੇ ਹੱਥੀਂ ਲੈ ਲੈਣਾ। ਫਿਰ ਕਿਸ ਤਰ੍ਹਾਂ ਭਾਈ ਕਰਤਾਰ ਸਿੰਘ ਝੱਬਰ ਤੁਰਦੇ ਆ, ਕਿਸ ਤਰ੍ਹਾਂ ਇਹ ਪ੍ਰਬੰਧ ਪੰਥ ਆਪਣੇ ਹੱਥ ਵਿੱਚ ਲੈਂਦਾ ਹੈ ਤੇ ਜਦੋਂ ਦਰਵਾਜ਼ੇ ਖੋਲ੍ਹ ਕੇ ਦੇਖਿਆ ਜਾਂਦਾ ਹੈ ਅੰਦਰ ਦਾ ਦ੍ਰਿਸ਼ ਕਿੰਨਾ ਭਿਆਨਕ ਸੀਗਾ, ਕਿਹੋ ਜਿਹਾ ਸੀਗਾ ਜੇ, ਉਹ ਆਪਾਂ ਤੁਹਾਡੇ ਨਾਲ ਅਗਲੀ ਵੀਡੀਓ ਦੇ ਵਿੱਚ ਜ਼ਰੂਰ ਸਾਂਝ ਪਾਵਾਂਗੇ। ਉਹਨਾਂ ਮਰਜੀਵੜਿਆਂ ਦਾ ਧਿਆਨ ਧਰੀਏ ਜਿਹੜੇ ਗੁਰਦੁਆਰਾ ਨਿਜ਼ਾਮ ਦੀ ਬਹਾਲੀ ਦੇ ਵਾਸਤੇ, ਪਵਿੱਤਰਤਾਈ ਦੇ ਵਾਸਤੇ ਆਪਣਾ ਜੀਵਨ ਲੇਖੇ ਲਾ ਕੇ ਗਏ ਆ। ਉਹਨਾਂ ਦੀ ਸ਼ਹਾਦਤ ਨੂੰ ਕੋਟਾਨ ਕੋਟ ਵਾਰ ਨਮਸਕਾਰ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।